ਜਿਹੜੀ ਅੱਜ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਸ੍ਰੀ ਅਚਲੇਸ਼ਵਰ ਧਾਮ ਜਿਹੜਾ ਸਰੋਵਰ ਦੀ ਬੇਅਦਬੀ ਹੋਈ ਆ, ਉਹਦੇ ਮਸਲੇ ਦੇ ਵਿੱਚ ਅਸੀਂ ਜਿਹੜਾ ਅੱਜ ਸ਼ਿਵ ਸੈਨਾ ਹਿੰਦੁਸਤਾਨ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਆ। ਜਿਹੜਾ ਪਵਿੱਤਰ ਸਰੋਵਰ ਆ, ਜਿੱਥੇ ਇਸ਼ਨਾਨ ਕਰਕੇ ਅਸੀਂ ਲੋਕ ਆਪਣਾ ਜਿਹੜਾ ਪ੍ਰਭੂ ਦੇ ਗੁਣ ਗਾਣ ਵਾਸਤੇ ਅੱਗੇ ਜਾਂਦੇ ਆ, ਉੱਥੇ ਇੱਕ ਜਾਨਵਰ ਨੂੰ ਵਾੜ ਕੇ ਨਵਾਇਆ ਗਿਆ ਤੇ ਉੱਥੇ ਪੂਰੀ ਉਹਦੀ ਮਤਲਬ ਦੱਸਦੇ ਕਿ ਗੰਦ ਵੀ ਵਗੈਰਾ ਪਿਆ। ਉਹ ਉਹਦੇ ਵਾਸਤੇ ਜਿਹੜਾ ਵਾ ਇਹ ਪੁਲਿਸ ਪ੍ਰਸ਼ਾਸਨ ਨੇ ਤਿੰਨ ਦਿਨ ਤੇ ਪਹਿਲਾਂ ਪੂਰਾ ਡਰਾਮਾ ਕੀਤਾ ਵੀ ਇਹ ਚੀਜ਼ ਨੂੰ ਇੱਦਾਂ ਹੀ ਖਤਮ ਕੀਤਾ ਜਾਏ। ਜਦੋਂ ਨਹੀਂ ਖਤਮ ਹੋਈ ਤੇ ਉਸ ਉਹਦੇ ਵਾਸਤੇ ਇੱਕ ਜਿਹੜੀ ਹੈ ਨੜਿਨਵੇਂ ਨੰਬਰ ਐਫ ਆਈ ਆਰ ਕੱਟੀ ਜਾਂਦੀ ਰੰਗੜ ਨੰਗਲ ਥਾਣੇ ਦੇ ਵਿੱਚ। ਤੇ ਜਿਹੜੀ ਸ਼ਿਵ ਸੈਨਾ ਇਹ ਹਿੰਦੁਸਤਾਨ ਇਹ ਪੁੱਛਣਾ ਚਾਹੁੰਦੀ ਹੈ ਵੀ ਤਿੰਨ ਦਿਨ ਤੇ ਤੁਸੀਂ ਰਾਜੀਨਾਮਾ ਕਰਾਉਂਦੇ ਰਹੇ ਤੇ ਤੁਹਾਨੂੰ ਉਸ ਬੰਦੇ ਦਾ ਨਾਂ ਹੀ ਨਹੀਂ ਤਿੰਨ ਦਿਨ ਪਤਾ ਲੱਗਾ। ਤਿੰਨ ਦਿਨ ਬਾਅਦ ਤੁਸੀਂ ਜਿਹੜੀ ਆ ਰਾਤ ਨੂੰ ਐਫ ਆਈ ਆਰ ਕੱਟਦੇ ਹੋ ਵੀ ਜਿਹੜਾ ਅਣਪਛਾਤਾ ਇੱਕ ਬੰਦਾ ਸੀ, ਉਹਦਾ ਪਤਾ ਨਹੀਂ ਉਹ ਕੌਣ ਸੀ। ਇਹ ਗੱਲ ਜਿਹੜੀ ਹੈ ਸਾਡੇ ਮੰਨਣ 'ਚ ਨਹੀਂ ਆਉਣ ਡਈ। ਉਹਦੇ ਬਸ ਤੋਂ ਬਾਅਦ ਜਿਹੜੀ ਹੈ ਆਪਾਂ ਆਪਣੇ ਲੀਗਲ ਐਡਵਾਈਜ਼ਰ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਦੇ, ਉਹਨਾਂ ਨਾਲ ਵੀ ਸਲਾਹ ਕੀਤੀ। ਇਹਦੇ ਵਿੱਚ ਪ੍ਰੋਪਰ ਕੋਈ ਧਾਰਾ ਵੀ ਇਹੋ ਜਿਹੀ ਨਹੀਂ ਲਾਈ ਗਈ ਜਿਹੜੀ ਕਿ ਇਹ ਹਿੰਦੂ ਧਰਮ ਦੇ ਜਿਹੜੇ ਆ ਆਹਤ ਹੋਈ ਹੈ ਜਿਹੜੀ ਇਹ ਸੰਗਤ, ਉਹਦੇ ਵਾਸਤੇ ਵੀ ਕੋਈ ਧਾਰਾ ਨਹੀਂ ਲਗਾਈ ਗਈ। ਜੋ ਆਪ- ਆਪਾਂ ਜੋ ਇਹ ਐਫ ਆਈ ਆਰ ਆ, ਇਹਨੂੰ ਆਪਾਂ ਸਮਝਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਮਤਲਬ ਕਿ ਖਤਮ ਕਰਨ ਵਾਸਤੇ ਇੱਕ ਝੂਠੀ ਜਿਹੀ ਬੇਕਾਰ ਜਿਹੀ ਇੱਕ ਐਫ ਆਈ ਆਰ ਦਿੱਤੀ, ਜਿਹਦੇ ਵਿੱਚ ਕਿਸੇ ਦਾ ਨਾਮ ਵੀ ਨਹੀਂ ਹੈ। ਤੇ ਤਿੰਨ ਦਿਨ ਤੇ ਆਪਾਂ ਉਹਨਾਂ ਦਾ ਫੈਸਲਾ ਕਰਾਉਂਦੇ ਰਹੇ, ਤਾਂ ਅਸਾਂ ਅਸੀਂ ਇਹ ਵੀ ਨਹੀਂ ਜ਼ਰੂਰੀ ਸਮਝਿਆ ਵੀ ਆਪਾਂ ਉਹਦਾ ਨਾਂ ਹੀ ਲਿਖ ਲਈਏ। ਪਹਿਲੀ ਤੇ ਗੱਲ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਸੀ ਜਿੰਨਾ ਚਿਰ ਇਹ ਖਤਮ ਨਹੀਂ ਹੁੰਦਾ ਓਨਾ ਚਿਰ ਉਹਨੂੰ ਉਹ ਆਪਣੇ ਕਸਟਡੀ 'ਚ ਰੱਖਦੇ। ਇਸ ਕਰਕੇ ਜਿਹੜਾ ਵਾ ਇਹ ਪੁਲਿਸ ਦੀ ਪੂਰੀ ਫੇਲੀਅਰ ਆ, ਇਸ ਆਪਾਂ ਸ਼ਿਵ ਸੈਨਾ ਹਿੰਦੁਸਤਾਨ ਸਮਝਦੀ ਹੈ। ਜਿਹੜਾ ਆਪਾਂ ਬਹੁਤ ਜਲਦੀ ਜਿਹੜਾ ਜੇ ਤੇ ਇਹਦੇ ਵਿੱਚ ਵਾਧਾ ਜੁਰਮ ਕਰਕੇ ਉਸ ਬੰਦੇ ਦੀ ਅਰੈਸਟ ਨਾ ਕੀਤੀ ਗਈ। ਇਹਦੇ ਵਿੱਚ ਜਿਹੜਾ ਵਾ ਜੋ ਸਾਡੇ ਲੀਗਲ ਐਡਵਾਈਜ਼ਰ ਨੇ ਦੱਸਿਆ ਕਿ ਇੱਕ ਦੋ ਸੌ ਨੜਿਨਵੇਂ ਜਿਹੜੀ ਧਾਰਾ ਵਾ ਉਹ ਇਹਦੇ ਵਿੱਚ ਇੱਕ ਅ, ਅ, ਨਾਲ ਜੁੜਨੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜਾ ਵਾ ਉਹਨੂੰ ਬਾਈ ਨੇਮ ਇਹਦੇ ਵਿੱਚ ਉਹ ਬੰਦੇ ਨੂੰ, ਸ਼ਖਸ ਨੂੰ ਜਿਹੜਾ ਲਿਆਂਦਾ ਜਾਣਾ ਚਾਹੀਦਾ ਵਾ। ਸ਼ਿਵ ਸੈਨਾ ਹਿੰਦੁਸਤਾਨ ਇਹ ਮੰਗ ਕਰਦੀ, ਜੇ ਨਹੀਂ ਕੀਤਾ ਗਿਆ ਤਾਂ ਅਸੀਂ ਤਿੰਨ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਹਾਂ ਤੇ ਜਿਹੜਾ ਅਗਲਾ ਜਿਹੜਾ ਸੰਘਰਸ਼ ਹੋਏਗਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬਹੁਤ ਜਲਦੀ ਸ਼ਿਵ ਸੈਨਾ ਹਿੰਦੁਸਤਾਨ ਇਹਦਾ ਜਿਹੜੀ ਰੂਪਰੇਖਾ ਬਣਾ ਕੇ ਤਿੰਨਾਂ ਦਿਨਾਂ ਬਾਅਦ ਚੌਥੇ ਦਿਨ ਆਪੇ ਅ, ਜਿਹੜਾ ਵਾ ਸੜਕਾਂ ਤੇ ਉਤਰਾਂਗੇ।